ਹਾਂਜੀ, ਕਿਵੇਂ ਹੋ ਸਾਰੇ? ਠੀਕ ਹੋ? ਇੱਥੇ ਨਾ ਕੁੱਤੇ ਆ, ਅਵਾਰਾ ਕੁੱਤੇ, ਉਹਨਾਂ ਨੂੰ ਨਾ ਖੁਰਕ ਪੈ ਗਈ। ਲੋਕਾਂ ਨੇ ਮਿੱਠਾ ਪਾ ਪਾ ਕੇ ਉਹਨਾਂ ਨੂੰ ਪਾਤੀ ਖੁਰਕ, ਤੇ ਆਪਾਂ ਉਹਨਾਂ ਵਾਸਤੇ ਲੈ ਕੇ ਆਏ ਦਵਾਈ, ਤੇ ਉਹ ਆਪਾਂ ਹੁਣ ਇਹਨਾਂ ਨੂੰ ਪਾਵਾਂਗੇ ਦੁੱਧ 'ਚ। ਤੇ ਆਹ ਉਹ ਕੁੱਤੇ ਆ, ਇਹਦੇ ਨਾਲ ਤੇ ਬਹੁਤ ਆ ਜਿਹਨਾਂ ਨੂੰ ਖੁਰਕ ਪਈ, ਤੇ ਆਪਾਂ ਇਹਨਾਂ ਨੂੰ ਦਵਾਈ ਦਿੰਨੇ ਹੁਣ। ਤੇ ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਧੰਨਵਾਦ। ਆਹ ਦਵਾਈ ਆ, ਇਹ ਗੋਲੀਆਂ ਉਹ ਕੁੱਤਿਆਂ ਨੂੰ ਖੁਰਕ ਪਈ ਜਿਨ੍ਹਾਂ ਨੂੰ ਆਪਾਂ ਦੁੱਧ 'ਚ ਪਾ ਕੇ ਦੇਵਾਂਗੇ। ਲਓ ਵੀ, ਆਪਾਂ ਪਾਉਣੀ ਇਹਨੂੰ ਦਵਾਈ। ਇਹਦੇ ਨਾਲ ਦੇ ਚਾਰ ਪੰਜ ਕੁੱਤੇ ਹੋਰ ਆ ਜਿਨ੍ਹਾਂ ਨੂੰ ਖੁਰਕ ਆ, ਤੇ ਆਪਾਂ ਇਹਨਾਂ ਨੂੰ ਨਾ ਸਾਰਿਆਂ ਨੂੰ ਦਵਾਈ ਦੇਣੀ ਹੈ। ਚਲੋ ਪਰਮਾਤਮਾ ਇਹਨਾਂ ਨੂੰ ਠੀਕ ਕਰੇ। ਆ ਜਾ ਉਰੇ, ਆ ਜਾ। ਖੁਰਕ ਪਈ ਹੈ ਤੇ ਕਾਲੀ ਹੋ ਗਈ ਢੂਈ ਇਹਦੀ ਸਾਰੀ। ਇਹ 'ਚ ਪਾਈ ਗੋਲੀ ਇੱਕ ਤੇ ਉਹਦੇ ਨਾਲ ਇਹ।